ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ ਤੇ ਸਵੇਰੇ ਗਿਆਰਾਂ ਕੁ ਵਜੇ ਦਾ ਟਾਈਮ ਆ। ਤੇ ਆਪਾਂ ਇੱਕ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਹਨਾ ਵੀ ਆਪਾਂ ਭੈਣ ਕੀ ਮੱਝ ਲੈਣ ਦੀ ਸਲਾਹ ਕਰਦੇ ਹਾਂ, ਤੇ ਉਹ ਕਹਿੰਦੇ ਚਲੋ ਹਨਾ ਵੇਚ ਦਾਂਗੇ ਅਸੀਂ। ਤੇ ਆਪਾਂ ਅੱਜ ਉਹ ਦੇਖਣ ਜਾਂਦੇ ਸੀਗੇ। ਮੇਰਾ ਭਰਾ ਆਉਣ ਵਾਲਾ ਗਾ ਤੇ ਉਹਦੇ ਨਾਲ ਜਾਂਦੀ ਹਾਂ ਮੈਂ ਦੇਖਣ। ਤੇ ਇੱਕ ਇਹਨਾਂ ਨੇ ਵੀ ਪੇਕਿਆਂ ਨੇ ਵੀ ਮੇਰੇ ਨੇ ਮੱਝ ਲੈਣੀ ਸੀਗੀ, ਉਹ ਵੀ ਆਪਾਂ ਆਪਣੀ ਰਿਸ਼ਤੇਦਾਰੀ ਆ ਮੇਰੀ ਭਾਣਜੀ ਕੋਲੇ ਦੇਖਣ ਜਾਵਾਂਗੇ। ਉਹਨਾਂ ਦੇ ਦੋ ਤਿੰਨ ਮੱਝਾਂ ਖੜੀਆਂ ਨੇ ਤੇ ਦੋ ਪਹਿਲਣ ਝੋਟੀਆਂ ਸੂਈਆਂ, ਇੱਕ ਨੇ ਹਜੇ ਸੂਣਾ ਗਾ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਵੀਡੀਓ ਪਾਵਾਂਗੇ ਉਹਨਾਂ ਮੱਝਾਂ ਦੀ ਵੀ। ਤੇ ਜੇ ਕਿਸੇ ਵੀਰ ਨੂੰ ਚੰਗੀਆਂ ਲੱਗੀਆਂ ਹਨਾ ਤੇ ਵੀ ਲੈਣ ਦਾ ਚਾਹਵਾਨ ਹੋਇਆ ਤਾਂ ਵੀ ਲੈ ਵੀ ਸਕਦਾ, ਆਪਾਂ ਜ਼ਰੂਰ ਵੀ ਤੁਹਾਨੂੰ ਨੰਬਰ ਵਗੈਰਾ ਵੀ ਦੇਵਾਂਗੇ। ਤੇ ਵੈਸੇ ਆਪਾਂ ਤਾਂ ਆਪਣੇ ਲਈ ਦੇਖਣ ਜਾ ਰਹੇ ਸੀਗੇ, ਮੈਂ ਆਪ ਵੀ ਜਾਣਾ ਤਾਂ ਇੱਧਰ ਮੇਰੀ ਭਾਣਜੀ ਕੋਲ ਹੀ ਸੀ। ਤੇ ਵੀਰੇ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਤਾਂ ਫੇਰ ਜਾਊਂ, ਪਹਿਲਾਂ ਜੇ ਮੇਰੇ ਨਾਲ ਗਾਹਾਂ ਵੀ ਜਾਏਗਾ ਮੇਰੀ ਮੱਝ ਦੇਖਣ। ਕਹਿੰਦਾ ਚਲੋ ਕੋਈ ਗੱਲ ਨਹੀਂ, ਚੱਲ ਵੜਾਂਗੇ। ਤੇ ਆਪਾਂ ਹੁਣ ਉਹਦੀ ਵੇਟ ਕਰੀ ਜਾਂਦੇ ਸੀ, ਉਹਨੂੰ ਵਿਚਾਰੇ ਨੂੰ ਹੋਇਆ ਪਿਆ ਬੁਖਾਰ ਤੇ ਕਹਿੰਦਾ ਮੈਂ ਦਵਾਈ ਲੈ ਕੇ ਆ ਜਾ। ਤੇ ਮੈਨੂੰ ਐਂ ਸੀਗਾ ਵੀ ਚੱਲ ਟਾਈਮ ਨਾਲ ਆ ਜਾਂਦਾ ਹਨਾ ਵੀ ਮੈਂ ਰੱਖੜੀ ਬੰਨ੍ਹ ਦਿੰਦੀ, ਵੀ ਮੇਰਾ ਉਹ ਐਤਕੀ ਫੋਨ ਲਾ ਰਹੇ ਸੀ ਵੀ ਤੂੰ ਰੱਖੜੀ ਨੂੰ ਆ ਜਾ। ਤੇ ਤੁਹਾਨੂੰ ਪਤਾ ਹੀ ਆ ਹਨਾ ਵੀਰੇ ਵੀ ਜਦੋਂ ਮੂਡ ਖਰਾਬ ਹੋਵੇ ਨਾ ਜੀਅ ਨਹੀਂ ਕਰਦਾ। ਮੈਂ ਕਿਹਾ ਨਹੀਂ ਮੈਥੋਂ ਆਇਆ ਨਹੀਂ ਜਾਣਾ, ਤੇ ਪਰ ਜਾਣਾ ਵੀ ਸੀਗਾ। ਜਦੋਂ ਬਾਹਲਾ ਕਹੀ ਗਏ ਤਾਂ ਫਿਰ ਸਾਡੇ ਇੱਕ ਵੀ ਹੋਰ ਭਾਣਾ ਵਰਤ ਗਿਆ, ਤੇ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਸਾਰੀ ਡਿਟੇਲ ਦੇਵਾਂਗੇ। ਤਾਂ ਕਰਕੇ ਆਪਾਂ ਤੋਂ ਰੱਖੜੀ ਬੰਨ੍ਹਣ ਜਾਇਆ ਨਹੀਂ ਗਿਆ। ਚਲੋ ਆਪਾਂ ਲਿਆਈ ਬੈਠੇ ਸੀ ਨਾ, ਵੀਰੇ ਨੂੰ ਕਿਹਾ ਸੀ ਚਲੋ ਹੁਣ ਆਇਆ ਜਦੋਂ ਮੈਂ ਹੁਣ ਬੰਨ੍ਹ ਦੂੰ। ਤੇ ਆਪਾਂ ਹੁਣ ਉਹਦੀ ਵੇਟ ਕਰੀ ਜਾਂਦੇ ਸੀਗੇ ਆ ਜਾਣ ਦੋ। ਤੇ ਆਹ ਸੂਟ ਪਈ ਜਿਹੜੇ ਆਪਣੇ YouTube ਵਾਲੇ ਭਰਾ ਭਰਜਾਈ ਲੈ ਕੇ ਆਏ ਸੀ, ਉਹ ਪਾਇਆ ਆਪਾਂ ਨੇ। ਭਾਬੀ ਮੈਨੂੰ ਫੋਨ 'ਤੇ ਕਹਿੰਦੇ ਸੀ ਤੂੰ ਸੂਟ ਸਿਉਂ ਲਈ, ਤੇ ਸਿਉਂ ਕੇ ਭਾਬੀ ਪਾ ਲਿਆ ਮੈਂ ਤੁਹਾਡਾ ਸੂਟ। ਬਹੁਤ ਸੋਹਣਾ ਕਲਰ ਹੈ ਇਹਦਾ, ਬਹੁਤ ਵਧੀਆ ਲੱਗਿਆ ਮੈਨੂੰ। ਮੇਰਾ ਫੇਵਰੇਟ ਕਲਰ ਹੈ ਯੈਲੋ, ਤੇ ਉਹਨਾਂ ਨੇ ਵੀ ਪਤਾ ਨਹੀਂ ਕਿਵੇਂ ਮੇਰੇ ਦਿਲ ਦੀ ਗੱਲ ਬੁੱਝ ਲਈ ਤੇ ਬਹੁਤ ਸੋਹਣਾ ਸੂਟ ਲੈ ਕੇ ਆਏ ਸੀ ਮੈਨੂੰ। ਵੀਡੀਓ 'ਚ ਤਾਂ ਕਲਰ ਥੋੜ੍ਹਾ ਜਿਹਾ ਹੋਰ ਆ ਰਿਹਾ, ਉਹ ਯੈਲੋ ਕਲਰ ਦਾ, ਇਹ ਲਾਈਟ ਜਿਹਾ ਯੈਲੋ ਆ। ਤੇ ਚਲੋ ਵੀਰੇ ਆਪਾਂ ਹੁਣ ਚੱਲਦੇ ਹਾਂ ਉੱਥੇ। ਤੇ ਭੈਣ ਕੋਲ ਤਾਂ ਜਾਣਾ ਆਪਾਂ ਬਠਿੰਡੇ ਜ਼ਿਲ੍ਹੇ 'ਚ ਸਾਡੇ ਪਿੰਡ ਨਈਆਂ ਵਾਲਾ, ਤੇ ਭਾਣਜੀ ਕੋਲੇ ਜਾਣਾ ਆਪਾਂ ਨਰੂਆਣੇ। ਆਪਾਂ ਦੋਨੇ ਜਗ੍ਹਾ ਚੱਲਦੇ ਹਾਂ ਤੇ ਤੁਹਾਨੂੰ ਵੀ ਪਸ਼ੂ ਦਿਖਾਉਣੇ ਆ। ਤੇ ਕਈ ਦਿਨ ਹੋ ਗਏ ਆਪਾਂ ਵੀਡੀਓ ਪਾਈ ਨਹੀਂ ਸੀ, ਸੋਚਿਆ ਨਾਲੇ ਵੀ ਚਲ vlog ਬਣਾ ਲਾਂਗੇ।
ਤੇ ਆ ਹੁਣ ਦੋ ਤਿੰਨ ਦਿਨਾਂ ਦੀ ਵੀਡੀਓ ਕਿਉਂ ਨਹੀਂ ਪਾਈ, ਇਹਦਾ ਰੀਜਨ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ ਵੀਰੇ। ਚਲੋ ਆਪਾਂ ਹੁਣ ਵੀਰਾ ਆਉਣ ਵਾਲਾ, ਚੱਲਦੇ ਆਂ ਤੇ ਉੱਥੇ ਜਾ ਕੇ ਮਿਲਦੇ ਆਂ ਤੁਹਾਨੂੰ। ਆਹ ਮੱਝ ਲੈ ਲਈ ਬਈ ਆਪਾਂ ਨੇ, ਭੈਣ ਕੇ ਆ। ਦੇਖੋ, ਭੈਣ ਕਾ ਘਰ ਹੈਗਾ ਖੇਤਾਂ 'ਚ ਤੇ ਉਹ ਮੇਰਾ ਭਰਾ ਆਇਆ ਸੀ ਨਾਲ। ਹਾਂ ਦੇਖੋ ਵੀਰੇ, ਇਹਦੇ ਦੋ ਮਹੀਨਿਆਂ ਤੋਂ ਘਟਣ ਲੱਗ ਗਏ ਦੇ, ਡਰ ਗਿਆ ਪੁੱਤ। ਨੌ ਤਰੀਕ ਤੋਂ ਇਹਦੇ ਘਟਣ ਲੱਗ ਗਏ ਤੇ ਭੈਣ ਕਹਿੰਦੀ ਸੀਲ ਵਾਲੀ ਆ। ਮੈਂ ਕਿਹਾ ਚਲ ਦੁੱਧ ਭਾਵੇਂ ਦੋ ਸਿਰ ਘੱਟ ਦੇ ਦੇ ਪਸ਼ੂ ਤੇ ਸੀਲ ਹੋਵੇ। ਡਰਦੀ ਆ ਕੈਮਰੇ ਤੋਂ ਹੈ? ਤੇਰੀ ਵੀਡੀਓ ਬਣਾਉਣੀ ਆ। ਇਹ ਦੇਖੋ ਵੀਰੇ ਖੇਤਾਂ ਦਾ ਮਾਹੌਲ। ਇਹ ਹੈਗਾ ਪਿੰਡ ਨਈਆਂ ਵਾਲਾ। ਵੈਸੇ ਪਿੰਡ 'ਚ ਨਹੀਂ ਰਹਿੰਦੇ ਹੁਣ, ਇਹ ਖੇਤਾਂ 'ਚ ਆ ਗਏ, ਕੋਠੇ ਵੱਜਦੇ ਆ ਇਹ। ਇੱਧਰ ਭੈਣ ਦੇ ਦਿਓਰ ਕੇ ਆ ਗਏ, ਮੇਮਣੀਆਂ ਰੱਖੀ ਬੈਠੇ ਆ। ਇਹਨਾਂ ਦਾ ਘਰ ਦੇਖੋ, ਉੱਥੇ ਲਾਈ ਹੋਈ ਆ ਸਬਜ਼ੀ ਇਹਨਾਂ ਨੇ, ਉਹ ਬਾਗ ਸਾਹਮਣੇ। ਐਂ ਖੇਤਾਂ 'ਚ ਮੌਜ ਹੁੰਦੀ ਹੈ, ਕੋਈ ਕਿੰਨੇ ਪਸ਼ੂ ਮਰਜ਼ੀ ਰੱਖ ਲੇ, ਪਰ ਇਹ ਕਹਿੰਦੇ ਅਸੀਂ ਰੱਖ ਕੇ ਨਹੀਂ ਰਾਜੀ। ਤੇ ਆਪਾਂ ਹੁਣ ਚੱਲਦੇ ਆਂ ਦੂਸਰੀਆਂ ਮੱਝਾਂ ਦੇਖਣ। ਚੱਲ ਗਏ, ਹੋ ਗਈ ਤਿਆਰ। ਦੇਖੋ ਬਈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਮੱਝ ਕਿਵੇਂ ਲੱਗੀ। ਆ ਕੱਟੀ ਰਹਿ ਜੂਗਾ, ਕਹਿੰਦੇ ਅਸੀਂ ਗਾਂ ਲੈਣੀ ਆ ਮੱਝ ਵੇਚ ਕੇ। ਥਣ ਦੇਖੋ। ਹਾਂਜੀ ਵੀਰੇ, ਆਪਾਂ ਆਪਣੀ ਮੱਝ ਦੀ ਵੀਡੀਓ ਤਾਂ ਬਣਾ ਲਈ ਸੀ, ਦਿਖਾਤੀ ਤੁਹਾਨੂੰ, ਤੇ ਦੂਜੀਆਂ ਦੀ ਨਹੀਂ ਬਣਾਈ ਗਈ ਕਿਉਂਕਿ ਸਾਨੂੰ ਹਨਾ ਵੀ ਮਤਲਬ ਕਿ ਲੇਟ ਵਾਲਾ ਹੋ ਗਏ ਸੀ ਅਸੀਂ। ਮੈਂ ਉਦੋਂ ਵੀਡੀਓ ਬਣਾਈ ਸੀ ਨਾ, ਸ਼ੁਰੂ ਕਰੀ ਸੀ ਜਦੋਂ, ਕਿਹਾ ਸੀ ਗਿਆਰਾਂ ਵਜੇ ਵੀ ਵੀਰਾ ਆਉਣ ਵਾਲਾ, ਪਰ ਉਹ ਆਏ ਇੱਕ ਵਜੇ ਤੇ ਇੱਕ ਵਜੇ ਅਸੀਂ ਤੁਰੇ ਇੱਥੋਂ ਤੇ ਐਂ ਲੇਟ ਹੋ ਗਏ ਭੈਣ ਕੇ ਘਰੇ। ਤਾਂ ਆਪਾਂ ਆਪਣੀ ਮੱਝ ਦੀ ਵੀਡੀਓ ਬਣਾ ਲਈ, ਤੁਸੀਂ ਦੇਖੀ ਆ ਮੱਝ, ਦਰਮਿਆਨਾ ਜਿਹਾ ਕੱਦ ਆ। ਤੇ ਬਾਕੀ ਕਮੈਂਟ ਕਰਕੇ ਵੀਰੇ ਜ਼ਰੂਰ ਦੱਸਿਓ। ਹਜੇ ਆਪਾਂ ਉਹਦਾ ਮੁੱਲ ਕੋਈ ਨਹੀਂ ਕਰਿਆ, ਆਪਾਂ ਕਿਹਾ ਵੀ ਹਜੇ ਥੋੜ੍ਹਾ ਵੀ ਠਹਿਰ ਕੇ ਲੈ ਕੇ ਜਾਵਾਂਗੇ, ਵੀ ਚਲੋ ਮੌਸਮ ਚੇਂਜ ਹੋ ਜਾਣ ਦਿਓ, ਵੀ ਮਹੀਨੇ ਕੁ ਤੱਕ ਜਦੋਂ ਵੀ ਆਪਾਂ ਆਪਣੀ ਖੁਰਾਕ ਪਾਉਣੀ ਸ਼ੁਰੂ ਕਰਦੇ ਹਾਂ ਉਦੋਂ ਲੈ ਕੇ ਜਾਵਾਂਗੇ। ਤੇ ਬਸ ਮੁੱਲ ਆਪਾਂ ਉਹਨਾਂ ਨੂੰ ਕਿਹਾ ਬਈ ਇੱਥੋਂ ਆਪਦਾ ਲਵਾ ਲਿਓ ਤੇ ਫਿਰ ਸਾਨੂੰ ਦੱਸ ਦਿਓ ਵੀ ਕੀ ਮੁੱਲ ਹੈ ਇਹਦਾ। ਤੇ ਉਹ ਦੂਸਰੀਆਂ ਜਿਹੜੀਆਂ ਦੇਖੀਆਂ ਸੀ, ਉਹ ਝੋਟੀ ਵੀਰੇ ਉਹਨਾਂ ਚੋਂ ਇੱਕ ਤਾਂ ਸੇਲ ਹੋ ਗਈ ਸੀ ਤੇ ਉਹ ਦੂਸਰੀ ਦੇ ਨਾ ਥੋੜ੍ਹਾ ਜਿਹਾ ਵੀ ਸਰਲਾ ਆਉਂਦਾ ਸੀਗਾ ਥਣ 'ਚ। ਤੇ ਜੇ ਉਹਦਾ ਹੱਲ ਹੈਗਾ ਤਾਂ ਵੀਰੇ ਦੱਸਿਓ ਕੋਈ। ਦੋ ਥਣਾਂ 'ਚ ਭੂਰ ਜਿਹੀ ਪੈਂਦੀ ਸੀ ਉਹਦੇ। ਤੇ ਵੀਰਾ ਕਹਿੰਦਾ ਚੱਲ ਵੀ ਦੇਖ ਲਾਂਗੇ ਆਪਾਂ। ਤੇ ਉਹਦੀ ਆਪਾਂ ਤੋਂ ਵੀਡੀਓ ਨਹੀਂ ਬਣੀ ਕਿਉਂਕਿ ਆਪਾਂ ਉੱਥੇ ਗਏ ਸੀਗੇ ਢਾਈ ਵਜੇ ਵਾਂਗੂ। ਬਸ ਜਾ ਕੇ ਚਾਹ ਪਾਣੀ ਪੀ ਕੇ ਮੈਂ ਵੀ ਉਹ ਝੋਟੀਆਂ ਵੀ ਦੇਖਣ ਲੱਗ ਗਈ। ਉਹ ਵੈਸੇ ਇੱਕ ਸੇਲ ਹੋ ਗਈ ਸੀ, ਉਹ ਲੈ ਕੇ ਗਏ ਨਹੀਂ ਸੀਗੇ। ਤੇ ਉਹ ਦੋਨੇ ਹੀ ਉਹਨਾਂ ਨੇ ਪਸਮਾਤੀਆਂ, ਕਹਿੰਦੇ ਚਲੋ ਚੋ ਕੇ ਦੇਖ ਲਾ। ਫਿਰ ਦੋਨੇ ਝੋਟੀਆਂ ਚੋਈਆਂ ਉਹਨਾਂ ਦੀਆਂ। ਤੇ ਤਾਂ ਕਰਕੇ ਬਸ ਆਪਾਂ ਤੋਂ ਵੀਡੀਓ ਬਣੀ ਨਹੀਂ ਵੀ ਕਿਉਂਕਿ ਕਾਹਲੀ ਬਾਹਲੀ ਸੀਗੀ। ਬਸ ਸੁਰਤ ਤਾਂ ਮੇਰੀ ਘਰੇ ਸੀਗੀ ਵੀ ਛੇਤੀ ਘਰੇ, ਹਾਏ ਕੱਖ ਪਾਉਣੇ, ਐਂ ਕਰਨਾ, ਫੇਰ ਵੀ ਲੇਟ ਹੋ ਗਏ ਥੋੜ੍ਹੇ ਥੋੜ੍ਹੇ ਨਾਲ। ਪੰਜ ਵਜੇ ਅਸੀਂ ਵਾਪਸ ਆਏ ਤੇ ਸੰਨੀ ਮੰਮੀ ਨੇ ਵਿਚਾਰੀ ਨੇ ਹੌਲੀ ਹੌਲੀ ਪਾ ਲਈ ਸੀਗੀ। ਤੇ ਆ ਕੇ ਬਸ ਮੈਨੂੰ ਧਾਰਾਂ ਦਾ ਹੋ ਗਿਆ ਤੇ ਬਸ ਬਲੌਗ the and ਹੋਇਆ ਨਹੀਂ ਸੀਗਾ। ਮੈਂ ਕਿਹਾ ਨਾਲੇ ਚਲੋ ਵੀ ਬਲੌਗ the and ਕਰ ਦਈਏ, ਨਾਲੇ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਤੇ ਤੁਹਾਨੂੰ ਕਿਵੇਂ ਲੱਗਿਆ ਭੈਣ ਕਾ ਪਿੰਡ? ਕਿਉਂਕਿ ਉੱਥੇ ਵੀ ਨਾ ਆਪਾਂ ਜ਼ਿਆਦਾ ਵੀਡੀਓ ਬਣਾਈ। ਭੈਣ ਨੂੰ ਅਸੀਂ ਹੈ ਨਾ ਵੀ ਰਸਤੇ 'ਚ ਹੀ ਕਹਿ ਤਾ ਸੀਗਾ, ਅਸੀਂ ਸਾਡੇ ਆਦੇਸ਼ ਹੋਸਪਿਟਲ ਕੋਲ ਹੀ ਸੀਗੇ ਜਦੋਂ ਭੈਣ ਨੂੰ ਕਹਿ ਤਾ ਬਸ ਪਹੁੰਚ ਗਏ ਸੀ ਤਾਂ ਤੂੰ ਚਾਹ ਬਣਾ ਕੇ ਰੱਖ, ਕਿਉਂਕਿ ਉਹ ਸਾਡੇ ਨਾਲ ਗਏ ਸੀਗੇ। ਮੈਂ ਕਿਹਾ ਛੇਤੀ ਛੇਤੀ ਤਿਆਰ ਹੋ ਜਾ। ਤੇ ਬਸ ਉੱਥੇ ਨਹੀਂ ਬਾਹਲੀ ਵੀਡੀਓ ਬਣਾਈ ਆਪਾਂ, ਜਾ ਕੇ ਬਸ ਇਕੱਲੀ ਚਾਹ ਹੀ ਪੀਤੀ ਆ, ਪਾਣੀ ਪੀ ਕੇ, ਚਾਹ ਪੀ ਕੇ। ਤੇ ਫਿਰ ਮਾੜੀ ਜਿਹੀ ਬਸ ਮੱਝ ਦੀ ਜਿਹੜੀ ਆਪਾਂ ਵੀਡੀਓ ਬਣਾਈ, ਇੰਨਾ ਟਾਈਮ ਉਹਨਾਂ ਦੇ ਘਰੇ ਖੜ੍ਹੇ ਆ, ਫਿਰ ਉਹਦੀ ਤੁਰ ਪਏ। ਤੇ ਐਂ ਹੁੰਦਾ ਨਾ ਇਕੱਲੇ ਕਹਿਰੇ ਦਾ। ਇੱਕ ਵੀਰੇ ਨੂੰ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਨਾ ਬੁਖਾਰ ਸੀਗਾ, ਉਹ ਪਹਿਲਾਂ ਵਿਚਾਰਾ ਵੀ ਦਵਾਈ ਵਗੈਰਾ ਲੈ ਕੇ ਆਇਆ ਤੇ ਫਿਰ ਆਇਆ ਆਪਣੇ ਕੋਲੇ। ਤੇ ਮੱਝ ਦਾ ਮੈਨੂੰ ਜ਼ਰੂਰ ਦੱਸਿਓ ਵੀਰੇ, ਮੇਰੀ ਮੱਝ ਤੁਹਾਨੂੰ ਕਿਵੇਂ ਲੱਗੀ। ਆਪਾਂ ਬਸ ਮਹੀਨੇ ਵੀਹ ਦਿਨਾਂ ਤੱਕ ਉਹਨੂੰ ਲੈ ਆਵਾਂਗੇ ਘਰੇ ਆਪਣੇ, ਆਪਦੇ ਘਰੇ ਕਰਾਂਗੇ ਉਹਦੀ ਸੇਵਾ। ਤੇ ਹੁਣ ਦੇਖੋ ਆਥਣ ਹੋ ਗਿਆ ਹੈ ਤਾਂ ਸੱਤ ਕੁ ਵਜੇ, ਹੁਣ ਦਿਨਾਂ ਦਾ ਫਰਕ ਪੈ ਗਿਆ। ਤੇ ਆਪਾਂ ਤੁਹਾਨੂੰ ਦੂਸਰੇ ਪਾਸੇ ਕੈਮਰਾ ਕਰਕੇ ਆਪਣੀਆਂ ਰਾਣੀਆਂ ਵੀ ਦਿਖਾਉਣੇ ਆ। ਤੇ ਆ ਵੀ ਮੈਂ ਲੇਟ ਹੋ ਗਈ ਤੇ ਬਸ ਮੇਰਾ ਤੇਲ ਵੀ ਗਰਮ ਹੋ ਗਿਆ। ਤੇ ਇਹ ਆਪਾਂ ਬਣਾਉਣੇ ਆ ਪ੍ਰਸ਼ਾਦ। ਹੁਣੀ ਮੈਂ ਗੁਰੂ ਘਰੋਂ ਆਈ ਸੀ ਜੋਤ ਲਾ ਕੇ। ਤੇ ਇਹਨਾਂ ਦੇ ਪਹਾਰੇ ਕਰੇ ਆ ਹੁਣ ਬੰਦ। ਇਹਦੇ ਕੰਨੀ ਥੋੜ੍ਹੀ ਜਿਹੀ ਝਾਤੀ ਮਰਾ ਦਿੰਨੇ ਝਾਤੀ, ਬਾਕੀ ਆਪਾਂ ਫੇਰ ਵੀਡੀਓ ਬਣਾਵਾਂਗੇ। ਤੇ ਇਹਦੇ ਲਈ ਨਾ ਸੱਚ ਵੀਰੇ ਆਪਾਂ ਤੁਹਾਨੂੰ ਦੱਸੀਏ, ਤੇ ਇਹ ਮੈਂ ਤੁਹਾਨੂੰ ਦੱਸਦੀ ਹੁੰਦੀ ਸੀ ਨਾ ਵੀ ਅਸ਼ੀਸ਼ ਫੀਡ ਥੋੜ੍ਹੀ ਜਿਹੀ ਘੱਟ ਖਾਂਦੀ ਆ ਇਹ, ਦੇਖੀ ਔਂਕਦੀ। ਆਪਾਂ ਉਹ ਵੀ ਲਿਆਏ, ਇੱਕ ਵੀਰ ਨੇ ਆਪਾਂ ਨੂੰ ਦੱਸਿਆ ਸੀਗਾ ਆਹ ਕੂਲ ਮੈਕਸ ਆਹ ਵਾਲਾ, ਕਹਿੰਦੇ ਇਹਦੇ ਨਾਲ ਵੀ ਹੌਂਕ ਹੌਂਕਦੀ ਨੀ ਗੀ, ਹਟ ਜੂਗੀ। ਆਹਾ ਬਸ ਆਪਾਂ ਕੱਲ੍ਹ ਪਾਇਆ ਸੀਗਾ ਤੇ ਅੱਜ ਆਪਾਂ ਉੱਧਰ ਵਾ ਗਏ, ਨਹੀਂ ਪਿਆ ਆਪਾਂ ਤੋਂ। ਕਹਿੰਦੇ ਇਹਦੇ ਨਾਲ ਹਟ ਜਾਂਦੀ ਆ ਹੌਂਕਣੋਂ।
ਆ ਪਈ ਆ ਮੌਜ ਨਾਲ। ਤੇ ਆਪਾਂ ਕਰਦੇ ਸੀ ਇਹਦੀ ਫੀਡ ਦੀ ਗੱਲ, ਤੇ ਆਸ਼ੀਸ਼ ਫੀਡ ਵੀਰੇ ਆਪਾਂ ਤੁਹਾਨੂੰ ਦੱਸਦੇ ਹੁੰਦੇ ਸੀ ਨਾ ਵੀ ਥੋੜ੍ਹੀ ਜਿਹੀ ਘੱਟ ਖਾਂਦੀ ਆ, ਤੇ ਮੈਂ ਆਖਿਆ ਐਤਕੀ ਮੈਂ ਫੀਡ ਬਦਲ ਕੇ ਦੇਣੀ ਆ। ਆਪਾਂ ਲਿਆਂਦੀ ਕਾਰਗਿਲ ਅੱਠ ਹਜ਼ਾਰ, ਤੇ ਉਹ ਲਿਆਂਦੀ ਆ ਜੀ ਅੱਜ ਮੰਨ ਲਓ ਚੌਥਾ ਦਿਨ ਸੀ ਸ਼ਾਇਦ, ਅਸਲ ਵਿੱਚ ਤਾਂ ਤੀਜਾ ਹੀ ਹੋਵੇ। ਤੇ ਇਹਦੇ ਨਾਲ ਵੀਰੇ ਵੀ ਡੇਲੀ ਮਤਲਬ ਕਿ ਇੱਕ ਦਿਨ ਦਾ ਨਾ ਸਾਰਾ ਇਹ ਡੇਢ ਕਿੱਲੋ ਵਾਂਗੂ ਦੁੱਧ ਵੱਧ ਗਈ ਉਹਦੇ ਨਾਲ, ਵੀ ਉਹਨੂੰ ਵਧੀਆ ਚਾਹ ਕੇ ਖਾਂਦੀ ਆ। ਵੀ ਮੈਨੂੰ ਵੀ ਲੱਗਿਆ ਕਿਉਂਕਿ ਇਹਨੇ ਵੀ ਟ੍ਰਾਂਜੈਕਸ਼ਨ ਫੀਡ ਵੀ ਵਧੀਆ ਖਾ ਲਈ ਸੀਗੀ ਜਿਹੜੀ ਕਾਰਗਿਲ ਦੀ ਸੀਗੀ, ਤੇ ਉਹ ਵਧੀਆ ਖਾਧੀ ਇਹਨੇ ਤੇ ਉਹਦੇ ਨਾਲ ਦਾ ਦੁੱਧ ਦਾ ਫਰਕ ਪੈ ਗਿਆ। ਕਾਰਗਿਲ ਵੈਸੇ ਹੈ ਨਾ ਵੀ ਵਧੀਆ ਹੁੰਦੀ ਹੈਗੀ ਫੀਡ, ਤੇ ਆਪਾਂ ਐਤਕੀ ਇਹਦੀ ਬਦਲੀ ਤੇ ਆਪਾਂ ਨੂੰ ਰਿਜ਼ਲਟ ਪੂਰਾ ਵਧੀਆ ਮਿਲਿਆ। ਦੂਜੇ ਦਿਨ ਹੀ ਮਿਲ ਗਿਆ ਵੀ ਦੇਖਣ ਨੂੰ ਰਿਜ਼ਲਟ। ਅੱਜ ਹੈਗਾ ਸੀ ਚੌਥਾ ਦਿਨ। ਤੇ ਕਾਰਗਿਲ ਹੈਗੀ ਹੈ ਜੀ ਆਪਣੇ ਅੱਠ ਹਜ਼ਾਰ। ਉਹ ਨਾ ਮੈਂ ਬਾਈ ਨੂੰ ਕਿੱਦਾਂ ਦੀ ਕਹੀ ਜਾਂਦੀ ਸੀ ਡੇਅਰੀ ਵਾਲੇ ਨੂੰ, ਮੈਂ ਕਿਹਾ ਮੈਨੂੰ ਮੰਡੀਓਂ ਲਿਆ ਦੇ। ਉਹ ਕਹਿੰਦਾ ਕੋਈ ਗੱਲ ਨਹੀਂ, ਆਪਣੀ ਡੈਰੀ 'ਤੇ ਆ ਜਾਊ, ਵੀ ਵੇਟ ਕਰੋ ਇੱਕ ਦੋ ਦਿਨ। ਤੇ ਉਹ ਹੁਣ ਆਪਣੀ ਡੈਰੀ 'ਤੇ ਉਹੀ ਆ ਗਈ, ਤੇ ਬਸ ਉਹ ਸਿੱਟ ਗਏ ਸੀਗੇ ਘਰੇ, ਤੇ ਉਹਦੇ ਨਾਲ ਰਿਜ਼ਲਟ ਬਹੁਤ ਵਧੀਆ ਮਿਲਿਆ। ਤੇ ਚਲੋ ਬਈ ਆਪਾਂ ਵੀ ਬਣਾ ਲਈਏ ਦੇਗ, ਆਪਣਾ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ। ਤੇ ਮਿਲਦੇ ਹਾਂ ਆਪਾਂ ਹੁਣ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।